ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਦਾ ਜੋ ਮੰਡ ਏਰੀਆ ਆਹਲੀ ਕਲਾਂ ਦਰਿਆ ਬਿਆਸ ਵਿੱਚ ਖੜ੍ਹੇ ਹਾਂ ਜੀ। ਇਹ ਜੋ ਕਿਸਾਨ ਵੀਰਾਂ ਵੱਲੋਂ ਜੋ ਮਿਲ ਕੇ ਇੱਥੇ ਜੋ ਐਡਵਾਂਸ ਬੰਨ੍ਹ ਬੰਨ੍ਹਿਆ ਗਿਆ ਜੀ। ਬਿਆਸ ਦਰਿਆ 'ਚ ਵੱਧ ਪਾਣੀ ਆਉਣ ਕਰਕੇ ਜੋ ਇਹਨੂੰ ਕਈ ਜਗ੍ਹਾ ਜੋ ਢਾਹ ਲੱਗੀ ਹੈ ਜੀ। ਬੰਨ੍ਹ ਨੂੰ ਬਚਾਉਣ ਲਈ ਲਗਾਤਾਰ ਜੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਕਿਉਂਕਿ ਇਸ ਬੰਨ੍ਹ ਨਾਲ ਜੋ 30 ਤੋਂ 35 ਪਿੰਡਾਂ ਦਾ ਜੋ ਝੋਨਾ ਜੋ ਬਚ ਸਕਦਾ ਜੀ। ਉਸ ਵਾਸਤੇ ਲਗਾਤਾਰ ਜੋ ਕਿਸਾਨ ਵੀਰ ਹੰਭਲਾ ਮਾਰ ਰਹੇ ਕਿ ਇਹ ਜੋ ਪਾਣੀ ਆ ਹੁਣ 1 ਲੱਖ ਕਿਊਸਕ ਤੋਂ ਉੱਪਰ ਵਗ ਰਿਹਾ, ਜੋ ਬੰਨ੍ਹ ਨਾ ਤੋੜ ਸਕੇ। ਉਹ ਲਗਾਤਾਰ ਜੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਜੀ, ਮਿੱਟੀ ਪਾਈ ਜਾ ਰਹੀ ਹੈ ਜੀ, ਬੋਰੇ ਕਰੇਟ ਭਰ ਭਰ ਜੋ ਸਿੱਟੇ ਜਾ ਰਹੇ ਜੀ। ਲਗਾਤਾਰ ਜੋ ਬੰਨ੍ਹ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਜੀ। ਬਾਕੀ ਪਰਮਾਤਮਾ ਦੇ ਹੱਥ ਹੈ ਜੀ, ਕਿਉਂਕਿ 1 ਲੱਖ ਜੋ 25,000 ਕਿਊਸਕ ਪਾਣੀ ਜੋ ਦਰਿਆ ਬਿਆਸ ਵਿੱਚ ਇਸ ਟਾਈਮ ਵਗ ਰਿਹਾ ਜੀ। ਜੋ ਲਗਾਤਾਰ ਇਹ ਕਾਰ ਸੇਵਾ ਚੱਲ ਰਹੀ ਹੈ ਜੀ ਗੁਰਸੰਗਤਾਂ ਦੇ ਸਹਿਯੋਗ ਨਾਲ। ਸੰਤ ਬਲਵੀਰ ਸਿੰਘ Seechewal ਵੱਲੋਂ ਇਹਨਾਂ ਲਈ ਹਰ ਇੱਕ ਮਦਦ, ਜੋ ਕਰੇਟ ਬਣਾਉਣ ਲਈ ਤਾਰ, ਜੋ JCB machine ਟਰਾਲੀਆਂ ਭਰਨ ਨੂੰ ਅਤੇ ਚੈਨ ਵਾਲੀ ਮਸ਼ੀਨ, ਇਹ ਜੋ ਬੰਨ੍ਹ ਤੇ ਮਿੱਟੀ ਪਾਉਣ ਨੂੰ ਲਗਾਤਾਰ ਜੋ ਕਾਰ ਸੇਵਾ ਦੇ ਕਾਰਜ ਗੁਰਸੰਗਤਾਂ ਦੇ ਸਹਿਯੋਗ ਨਾਲ ਸੰਤ ਬਲਵੀਰ ਸਿੰਘ Seechewal ਦੀ ਅਗਵਾਈ ਚੱਲ ਰਿਹਾ ਜੀ।